ਕਦੀ ਕਦੀ ਤਾਂ ਪੈਂਦਾ ਹਾਂ ਹੋ ਜਾਂਦਾ, ਜੀ ਨਹੀਂ ਕਰਦਾ ਸਵੇਰੇ ਉੱਠਣ ਨੂੰ।
ਸਾਡਾ ਕੰਮ ਚੱਲਦਾ ਸੀਗਾ ਬਈ, ਆਹ ਬੰਦਾ ਤੇ ਸਾਡਾ ਲਾਇਆ ਵਾ ਜੁਰਮਾਨਾ, ਜਿਹੜਾ ਬੰਦਾ ਨਿਉ ਤੇ ਬੈਠੂਗਾ, ਕੰਧ ਤੇ ਬੈਠੂਗਾ, ਜਮਾਂ ਬਾਰ ਦੇਹਲੀਆਂ ਦੇ ਉੱਤੇ ਘੋੜੀ ਲਾ ਕੇ, ਘੋੜੀ ਲਾ ਕੇ ਬੈਠਾ ਗਾ।
ਚਾਰੋਂ ਪਾਸੇ ਭੇਜਦਾ ਹੁਣ।
ਅੱਛਾ।
ਭੇਜ ਦੇ ਯਾਰ ਜਿੱਥੇ ਮਰਜ਼ੀ ਭੇਜ।
ਤੇ ਮੰਨਦਾ ਹਜੇ ਵੀ ਨਹੀਂ ਹੈਗਾ ਗਾ ਇਹ।
ਮੈਂ ਨਹੀਂ ਮੰਨਦਾ।
ਮਨਾਉਣਾ ਪਊਗਾ।
ਅੱਜ ਇਹਨੂੰ ਐਂ ਦੱਸਿਓ ਬਈ, ਮੈਂ ਤੁਹਾਨੂੰ ਪੁੱਛਦਾ ਸਾਰਿਆਂ ਨੂੰ, ਯੂਨੀਅਨ ਵਾਲਿਆਂ ਨੂੰ, ਵੀ ਲੱਡੂਆਂ ਦਾ ਹੱਕ ਬਣਦਾ ਕਿ ਨਹੀਂ ਬਣਦਾ ਅੱਜ ਇਹਦਾ? ਬਾਰ ਦੇ ਵਿੱਚ ਘੋੜੀ ਲਾ ਕੇ ਬੈਠਾ ਗਾ।
ਪਿੰਡ ਫਰਵਾਹੀ।
ਆਹ 13ਵਾਂ ਰਤਨ ਆ ਗਾ, ਹੱਥ 'ਚ ਚਾਹ ਗਈ ਆ। ਹੁਣ ਝੂਠ ਨਾ ਬੋਲੀਂ ਬਾਬਾ, ਦੱਸ ਹੱਕ ਬਣਦਾ ਕਿ ਨਹੀਂ ਬਣਦਾ ਤੇਰਾ ਅੱਜ?
ਪਿੰਡ ਫਰਵਾਹੀ, ਨਾ ਬਹਾਦਰ, ਨੀਚੇ ਸੇ ਉੱਪਰ ਤੱਕ, ਇੱਟ ਤੱਕ।
ਇੱਟਾਂ ਦੀ ਘੋੜੀ ਵੀ 1, 2, 3, 4, 5।
ਚੱਲ ਲਿਆ ਦੇ ਯਾਰ, ਅੱਜ ਕਾਹਨੂੰ ਐਂ ਕਰਦਾ।
ਉਹ ਕਾਹਨੂੰ ਲੱਡੂ ਨਿਕਲਦੇ। ਆਪਾਂ ਤਾਂ ਪਹਿਲੇ ਹੀ ਕਰ ਦਿੰਦੇ। ਮੇਰੇ ਤਾਂ ਦੋ ਜੁਰਮਾਨੇ ਤਾਂ ਨਿਕਲਦੇ ਨੇ ਰੋਜ਼। ਇਹਨੇ ਕਹਿ ਤਾਂ ਦਿੱਤਾ, ਕਹਿੰਦਾ ਤੇਲ ਮੋਟਰਸਾਈਕਲ ਚਲਾਉਣਾ। ਮੈਂ ਰਾਤ ਤੜਕੇ ਮੈਂ ਕਿਹਾ ਕਾਲੇ ਨੂੰ, ਆ ਬੰਦ ਕਰੋ ਜੀ। ਹਾਂ, ਕਾਲੇ ਦਾ ਮੈਂ ਮੋਟਰ। ਉਹ ਤੂੰ ਬੱਸ ਕਰ ਯਾਰ, ਕਿੱਥੋਂ ਗਾਹਾਂ ਤੂੰ ਉਹ ਕਰਦਾ ਹੈ ਕਿੱਧਰ।
ਅੱਜ ਬਾਬੇ ਨੂੰ ਲੱਡੂਆਂ ਦਾ ਜੁਰਮਾਨਾ ਲੱਗ ਗਿਆ। ਅੱਜ ਬੈਠਾ ਨਿਉ ਦੇ ਉੱਤੇ, ਦੇਲੀਆਂ ਤੇ ਇੱਟਾਂ ਧਰ ਲਈਆਂ 10 12। ਚਾਹ ਦਾ ਗਲਾਸ ਕਹਿੰਦਾ ਮੈਨੂੰ ਵਧੀਆ ਨਹੀਂ ਲੱਗਦਾ, ਲੱਡੂਆਂ ਦਾ ਕਿਉਂ ਤੁਸੀਂ ਨਾਮ ਲੈ ਲਿਆ?
ਕਹਿੰਦਾ ਪਾਣੀ ਚਾਹੇ ਹੋਰ ਲਿਆ ਦੇ, ਤੇਰੇ ਵਾਲੀ ਪਾ ਦੇ। ਤੇਰੇ ਵਾਲੀ ਪਾ ਦੇ।
ਅੱਜ ਤਾਂ ਫਸ ਗਿਆ, ਫਸ ਗਿਆ ਬਾਬਾ ਅੱਜ ਕਸੂਤਾ।
ਅਸੀਂ ਨਹੀਂ ਫਸਦੇ। ਉਹ ਹੈਗਾ ਨਿਉ। ਹੁਣ ਤਾਂ ਕੰਧਾਂ ਤਾਂ ਵਗ ਗਈਆਂ ਛੱਤ ਤੇ।